ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡੇ ਚੈਨਲ ਵਿੱਚ ਮੈਂ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਪੰਜਾਬ GK। ਇਹ ਅੱਜ ਆਪਣੀ ਕਲਾਸ ਸੈਕਿੰਡ ਆ, ਉੱਦਾਂ ਦਾ ਕਲਾਸ ਚੌਥੀ ਪੰਜਵੀਂ ਆ ਅੱਜ, ਪਰ ਜਿਹੜੀ ਆਪਾਂ ਸੀਰੀਜ਼ ਸ਼ੁਰੂ ਕਰੀ ਆ ਉਹਦੇ ਮੁਤਾਬਕ ਇਹ ਕਲਾਸ ਆਪਣੀ ਦੂਜੀ ਹੈ। ਇਸ ਤੋਂ ਪਹਿਲਾਂ ਅਸੀਂ ਦੋ ਤਿੰਨ ਵੀਡੀਓ ਹੋਰ ਲਾਈਆਂ ਸੀ, ਜਿਵੇਂ ਐਂਗਲੋ ਸਿੱਖ ਯੁੱਧ ਲਾਇਆ ਸੀ, ਐਂਗਲੋ ਸਿੱਖ ਯੁੱਧ ਦੀ ਵੀਡੀਓ ਦੋ ਬਣਾਈਆਂ ਨੇ, ਅਤੇ ਉਹ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਉਹਦੀ ਇੱਕ ਵੀਡੀਓ। ਜੇ ਉਹ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖੋ, ਕਿਉਂਕਿ ਉਹ ਵੀਡੀਓ ਇੰਨੀਆਂ ਵਧੀਆ ਹੈਗੀਆਂ ਨੇ ਅਤੇ ਜੇਕਰ ਤੁਸੀਂ ਉਹਨੂੰ ਲਾ ਲੈਂਦੇ ਹੋ ਤਾਂ ਪੇਪਰ 'ਚ ਕੋਈ ਵੀ ਸਵਾਲ ਗਲਤ ਨਹੀਂ ਕਰਕੇ ਆਉਂਗੇ ਅਤੇ ਨਾ ਹੀ ਉਹ ਟੋਪਿਕ ਨੂੰ ਕਦੇ ਭੁੱਲੋਗੇ। ਠੀਕ ਹੈ ਜੀ, ਅਤੇ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਕਹਿੰਦਾ ਪੰਜਾਬ ਭਾਰਤ ਦੀ ਕਿਸ ਦਿਸ਼ਾ ਵਿੱਚ ਸਥਿਤ ਹੈ? ਪੰਜਾਬ ਭਾਰਤ ਦੀ ਕਿਸ ਦਿਸ਼ਾ ਵਿੱਚ ਸਥਿਤ ਹੈ? ਜਿਵੇਂ ਆਪਾਂ ਲਾ ਲਈਏ ਆਹ ਦਿਸ਼ਾਵਾਂ ਨੇ, ਠੀਕ ਆ, ਆਪਣੇ ਭਾਰਤ ਦੀਆਂ। ਉੱਪਰ ਕੀ ਆ? ਉੱਤਰੀ ਭਾਰਤ, ਥੱਲੇ ਹੈਗਾ ਦੱਖਣੀ ਭਾਰਤ, ਇੱਧਰ ਹੈਗਾ ਪੂਰਬੀ, ਇੱਧਰ ਪੱਛਮੀ। ਆਪਣਾ ਪੰਜਾਬ ਇੱਥੇ ਕਾ, ਤਾਂ ਆਪਾਂ ਕਹਿ ਸਕਦੇ ਹਾਂ ਵੀ ਉੱਤਰ ਤੇ ਪੱਛਮ ਦਿਸ਼ਾ ਵਿੱਚ ਨੂੰ ਆ। ਠੀਕ ਹੈ ਜੀ, ਆਪਣਾ ਪੰਜਾਬ ਦੀ ਦਿਸ਼ਾ ਕੀ ਆ? ਉੱਤਰ ਤੇ ਪੱਛਮ, ਉੱਤਰ ਤੇ ਪੱਛਮ। ਅਤੇ ਅਗਲਾ ਆਹ ਦੇਖੋ ਜੀ, ਆਪਣਾ ਪੰਜਾਬ, ਆਪਣਾ ਭਾਰਤ ਦਾ ਮੈਪ ਆ। ਆਹ ਅਲਮਾਰੀ ਨੇ ਆਹ ਪਿਆ ਆਪਣਾ ਪੰਜਾਬ। ਠੀਕ ਆ ਜੀ, ਉੱਤਰ ਹੋ ਗਿਆ, ਆਹ ਸਾਊਥ ਹੋ ਗਿਆ, ਆਹ ਵੈਸਟ ਹੋ ਗਿਆ, ਆਹ ਈਸਟ ਹੋ ਗਿਆ। ਠੀਕ ਆ ਜੀ, ਅਤੇ ਆਹ ਪਿਆ ਆਪਣਾ ਉੱਤਰ ਅਤੇ ਪੱਛਮ 'ਚ। ਠੀਕ ਹੈ ਜੀ, ਜੇ ਆਪਾਂ ਉਰੋਂ ਤੋਂ ਆਹ ਉੱਤਰ ਤੋਂ ਆਪਾਂ ਜੇਕਰ ਆਪਾਂ ਭਾਰਤ ਦੀ ਇੱਥੋਂ ਆਹ ਪੁਆਇੰਟ ਤੋਂ ਅਤੇ ਆਹ ਪੁਆਇੰਟ ਤੱਕ ਆਪਾਂ ਉਹ ਦੇਖੀਏ ਵੀ ਕਿੰਨੀ ਲੰਬਾਈ ਆ, ਤਾਂ ਇਹ ਹੈਗੀ ਆ ਜੀ, ਇਹ ਹੈਗੀ ਆ ਆਪਣੀ 3214 ਕਿਲੋਮੀਟਰ। ਆਹ ਪੁਆਇੰਟ ਤੋਂ ਲੈ ਕੇ ਆਹ ਪੁਆਇੰਟ ਤੋਂ ਲੈ ਕੇ ਆਹ ਪੁਆਇੰਟ ਤੱਕ ਕਿੰਨੀ ਆ ਜੀ? 3214। ਜੇ ਆਪਾਂ ਇੱਧਰ ਨੂੰ ਦੇਖੀਏ ਤਾਂ ਆਪਣੇ ਭਾਰਤ ਦੀ ਇੱਧਰ ਨੂੰ ਲੰਬਾਈ ਹੈਗੀ ਆ 2933। ਠੀਕ ਆ ਜੀ, 2933 ਕਿਲੋਮੀਟਰ। ਠੀਕ ਆ ਜੀ, ਅਤੇ ਹੁਣ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੀ ਆਹ ਪੁਆਇੰਟ ਤੋਂ ਲੈ ਕੇ ਆਹ ਪੁਆਇੰਟ ਤੱਕ ਕਿੰਨੀ ਲੰਬਾਈ ਆ ਪੰਜਾਬ ਦੀ ਹੈਗੀ ਆ? ਇਹ ਯਾਦ ਰੱਖਿਓ ਜੀ, 335, 335 ਕਿਲੋਮੀਟਰ। ਜੇ ਇੱਧਰ ਨੂੰ ਲਾਈਏ ਤਾਂ ਇੱਧਰ ਨੂੰ ਹੈਗੀ ਆ ਪੂਰੀ 300। ਠੀਕ ਆ ਜੀ, ਥੱਲੇ ਨੂੰ ਆਹ ਚੀਜ਼ ਹੈਗੀ ਆ ਪੂਰੀ 335, ਇੱਧਰ ਨੂੰ ਹੈਗੀ ਆ ਪੂਰਾ 300 ਕਿਲੋਮੀਟਰ। ਠੀਕ ਆ ਜੀ, ਇਹ ਪੰਜਾਬ ਦੀ ਲੰਬਾਈਆਂ ਸੀ। ਹੁਣ ਕਹਿੰਦੇ ਕਹਿੰਦੇ ਪੰਜਾਬ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਪੰਜਾਬ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਪੰਜਾਬ ਸ਼ਬਦ ਆਪਾਂ ਜੀ ਫਾਰਸੀ ਭਾਸ਼ਾ ਤੋਂ ਲਿਆ ਗਿਆ, ਠੀਕ ਆ ਜੀ, ਫਾਰਸੀ ਭਾਸ਼ਾ ਤੋਂ। ਇੰਪੋਰਟੈਂਟ ਕੁਐਸਚਨ ਆ, ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈ। ਕੁਐਸਚਨ 3, ਪੰਜਾਬ ਦੇ ਰਾਜ ਪੰਛੀ ਦਾ ਵਿਗਿਆਨਿਕ ਨਾਮ। ਠੀਕ ਆ ਜੀ, ਪੰਜਾਬ ਦਾ ਰਾਜ ਪੰਛੀ ਕਿਹੜਾ? ਪੰਜਾਬ ਦਾ ਰਾਜ ਪੰਛੀ ਦਾ ਨਾਮ ਹੈਗਾ ਬਾਜ। ਠੀਕ ਆ ਜੀ, ਬਾਜ ਆ, ਤੇ ਉਹਦਾ ਵਿਗਿਆਨਿਕ ਨਾਮ ਹੈਗਾ ਐਕਸੀਪਿਟਰ ਜੈਂਟੀਲਿਸ, ਐਕਸੀਪਿਟਰ ਜੈਂਟੀਲਿਸ, ਠੀਕ ਆ, ਜੈਂਟੀਲਿਸ, ਐਕਸੀਪਿਟਰ ਜੈਂਟੀਲਿਸ। ਸਮਝ ਲੱਗ ਗਈ? ਤੇ ਆਪਣਾ ਪੰਜਾਬ ਦਾ ਜਿਹੜਾ ਰਾਜ ਜਾਨਵਰ ਆ ਉਹ ਕਿਹੜਾ? ਕਾਲਾ ਹਿਰਨ, ਜਿਹਨੂੰ ਆਪਾਂ ਬਲੈਕ ਬੱਕ ਕਹਿੰਦੇ ਆ, ਕਾਲਾ ਹਿਰਨ। ਉਹਦਾ ਨਾਮ ਕੀ ਆ? ਉਹਦਾ ਨਾਮ ਹੈਗਾ ਜੀ, ਉਹਦਾ ਨਾਮ ਹੈਗਾ ਐਂਟੀਲੋਪ ਸਰਵੀਕਰਾ। ਠੀਕ ਆ, ਐਂਟੀਲੋਪ ਸਰਵੀਕਰਾ। ਤੇ ਆਪਣਾ ਜਿਹੜਾ ਰਾਜ ਦਰਖਤ ਆ, ਆਪਣਾ ਰਾਜ ਦਾ ਦਰਖਤ ਕਿਹੜਾ? ਕਿੱਕਰ ਜੀ। ਠੀਕ ਆ, ਕਿੱਕਰ ਜਿਹਨੂੰ ਸੀਸਮ ਵੀ ਕਹਿ ਦਿੰਦੇ ਨੇ, ਕਿੱਕਰ ਜਿਹਨੂੰ ਆਪਾਂ ਸੀਸਮ ਵੀ ਕਹਿ ਦਿੰਦੇ ਹਾਂ। ਕੀ ਕਹਿ ਦਿੰਦੇ ਹਾਂ? ਸੀਸਮ। ਉਹ ਕੌਣ ਆ? ਉਹਦਾ ਨਾਮ ਕੀ ਆ? ਉਹਦਾ ਨਾਮ ਹੈਗਾ ਦਿਲਵਰਗੀਆ ਸੀਸੋ, ਦਿਲਵਰਗੀਆ ਸੀਸੋ। ਠੀਕ ਆ ਜੀ। ਦੇਖੋ, ਗੌਸ਼ਾਕ ਜਾਂ ਬਾਜ ਦਾ ਨਾਮ ਕੀ ਆ? ਗੌਸ਼ਾਕ ਜਾਂ ਬਾਜ ਦਾ ਨਾਮ ਹੈਗਾ ਐਕਸੀਪਿਟਰ ਜੈਂਟੀਲਸ, ਐਕਸੀਪਿਟਰ ਜੈਂਟੀਲਸ। ਠੀਕ ਆ ਜੀ, ਬਾਜ ਦਾ ਕੀ ਨਾਮ ਆ? ਗੋਸ਼ਾਕ ਦਾ ਐਕਸੀਪਿਟਰ ਜੈਂਟੀਲਸ। ਕਾਲਾ ਹਿਰਨ ਦਾ ਹੈਗਾ ਐਂਟੀਲੋਪ। ਹੁਣ ਜਿਵੇਂ ਆਪਾਂ ਦੇਖਦੇ ਹਾਂ ਕਾਲੇ ਹਿਰਨ, ਕਾਲੀਆਂ ਹਿਰਨਾਂ ਕੀ ਅਲੋਪ ਹੋ ਗਈਆਂ ਨਾ, ਤਾਂ ਆਪਾਂ ਐਂਟੀਲੋਪ ਕਹਿ ਦਾਂਗੇ। ਠੀਕ ਆ ਜੀ, ਐਂਟੀਲੋਪ ਸਰਵਿਕਰਾ। ਇਹਨੂੰ ਯਾਦ ਕਰਨ ਦਾ ਕੀ ਨਾਮ ਆ? ਮਤਲਬ ਜਿਵੇਂ ਬਲੈਕ ਬੱਕ ਅੱਜ ਕੱਲ੍ਹ ਅਲੋਪ ਹੋ ਗਈਆਂ, ਤਾਂ ਐਂਟੀਲੋਪ ਅਲੋਪ ਆਉਂਦਾ ਨਾ ਵਿੱਚ, ਐਂਟੀਲੋਪ ਸਰਵਿਕਰਾ। ਉਦੋਂ ਬਾਅਦ ਆਪਣਾ ਹੈਗਾ ਸੀਸਮ, ਸੀਸਮ ਜਾਣੀ ਕਿ ਕਿੱਕਰ, ਦਿਲ ਵਰਗਾ ਸੀਸੋ, ਇਹ ਦੋਨੇ ਹੀ ਆਉਂਦਾ। ਠੀਕ ਆ ਜੀ, ਇਹ 'ਚ ਦਿਲ ਵਰਗਾ ਸੀਸੋ ਆਉਂਦਾ, ਇਹ ਹੈਗਾ ਕਿੱਕਰ, ਸੀਸਮ, ਐਂਟੀਲੋਪ ਮਤਲਬ ਬਲੈਕ ਬੱਕ ਅਲੋਪ ਹੋਣ ਦੇ ਖਤਰੇ 'ਚ ਨੇ ਜਿਵੇਂ, ਤਾਂ ਐਂਟੀਲੋਪ ਸਰਵਿਕਰਾ। ਤੇ ਆਪਣਾ ਰਾਜ ਪੰਛੀ ਹੈਗਾ ਐਕਸੀਪਿਟਰ ਜੈਂਟੀਲਸ। ਠੀਕ ਆ ਜੀ, ਹੁਣ ਅਗਲਾ, ਹੁਣ ਆਪਣਾ ਜਿਵੇਂ ਆਪਾਂ ਕਹਿ ਦਈਏ ਆਪਣੇ ਹੁਣ ਨੈਸ਼ਨਲ ਦੇਖੀਏ, ਨੈਸ਼ਨਲ ਸਾਇੰਟੀਫਿਕ ਨੇ, ਜਿਵੇਂ ਭਾਰਤ ਦਾ ਰਾਸ਼ਟਰੀ ਪੰਛੀ ਕਿਹੜਾ ਜੀ? ਪੀਕੋਕਾ ਮੋਰ, ਉਹਨੂੰ ਕਹਿੰਦੇ ਨੇ ਪਾਵੋ ਕ੍ਰਿਸਟੇਟਸ। ਜਿਵੇਂ ਆਪਾਂ ਕਹਦੇ ਮੋਰ ਆ, ਮੋਰ ਸੋਹਣਾ ਹੁੰਦਾ, ਸੋਹਣੇ ਨੂੰ ਆਪਾਂ ਸਟੇਟਸਾਂ 'ਚ ਲਾ ਦਿੰਦੇ ਹਾਂ, ਤਾਂ ਆਪਾਂ ਕਹਿ ਦਾਂਗੇ ਕਿ ਪਾਵੋ ਕ੍ਰਿਸਟੇਟਸ, ਕ੍ਰਿਸਟੇਟਸ ਪਾਵੋ। ਭਾਰਤ ਦਾ ਰਾਸ਼ਟਰੀ ਦਰਖਤ ਕਿਹੜਾ? ਬਰੋਟਾ, ਬਨੀਅਨ ਟਰੀ, ਬੋਹੜ। ਇਹਨੂੰ ਕੀ ਕਹਿੰਦੇ ਨੇ? ਫਿਕਸ ਬੈਂਗਲੈਂਸਿਸ। ਠੀਕ ਆ, ਫਿਕਸ ਜਾਂ ਬੈਂਗਾਲੈਂਸਿਸ। ਭਾਰਤ ਦੇ ਰਾਸ਼ਟਰੀ ਦਰਖਤ ਨੂੰ ਬੋਹੜ ਕਹਿੰਦੇ ਨੇ, ਬੋਹੜ। ਠੀਕ ਆ ਜੀ, ਬੋਹੜ ਦਾ ਮਤਲਬ ਕੀ ਹੈ? ਫਿਕਸ ਬੰਗਾਲੈਂਸਿਸ। ਤੇ ਭਾਰਤ ਦਾ ਰਾਸ਼ਟਰੀ ਪਸ਼ੂ ਬਾਘ ਆ, ਟਾਈਗਰ ਆ, ਜਿਹਨੂੰ ਕਹਿੰਦੇ ਨੇ ਪੈਂਥਰਾ ਟੀਗਰਿਸ। ਇਹ ਤਾਂ ਸੌਖਾ ਹੀ ਆ, ਪੈਂਥਰਾ ਟੀਗਰਿਸ। ਮੋਰ ਨੂੰ ਕਹਿੰਦੇ ਨੇ ਪਾਵੋ ਕ੍ਰਿਸਟੇਟਸ। ਠੀਕ ਆ ਜੀ।
ਤੇ ਨੈਕਸਟ ਅਗਲਾ ਕੁਐਸਚਨ ਕਹਿੰਦਾ 1947 ਵਿੱਚ ਪੰਜਾਬ ਦੀ ਵੰਡ ਵੇਲੇ ਇਹਨਾਂ ਵਿੱਚੋਂ ਕਿਹੜੀ ਡਿਵੀਜ਼ਨ ਪਾਕਿਸਤਾਨ ਦਾ ਹਿੱਸਾ ਬਣ ਗਈ? ਬਹੁਤ ਹੀ ਆਸਾਨ, ਜਿਹਨੂੰ ਇਹ ਨਹੀਂ ਪਤਾ ਆਪਾਂ ਫਿਰ ਕੀ ਕਹਿ ਸਕਦੇ ਹਾਂ ਉਹਦੇ ਬਾਰੇ। ਪੰਜਾਬ 'ਚ ਦੇਖੋ ਹੁਣ ਜਲੰਧਰ ਸ਼ਹਿਰ ਕਿਹੜਾ ਪੰਜਾਬ 'ਚ ਹੀ ਆ, ਫਰੀਦਕੋਟ ਵੀ ਪੰਜਾਬ 'ਚ ਆ, ਰੂਪਨਗਰ ਵੀ ਪੰਜਾਬ 'ਚ ਆ। ਤਾਂ ਰਾਈਟ ਆਨਸਰ ਕਿਹੜਾ ਆਜੂ? ਮੁਲਤਾਨ। ਮੁਲਤਾਨ ਡਿਵੀਜ਼ਨ ਕਿੱਥੇ ਚਲੀ ਗਈ? ਆਪਣੀ ਪਾਕਿਸਤਾਨ 'ਚ ਚਲੀ ਗਈ। ਠੀਕ ਆ ਜੀ। ਹੁਣ ਆ ਗਿਆ ਆਪਾਂ ਡਿਵੀਜ਼ਨ ਆਫ ਪੰਜਾਬ। ਹੁਣ ਆਜ਼ਾਦੀ ਵੇਲੇ 1947 ਵਿੱਚ ਪੰਜਾਬ ਦੀਆਂ ਕਿਹੜੀਆਂ ਡਿਵੀਜ਼ਨਾਂ ਸੀ? 1947 ਵੇਲੇ ਦੀ ਗੱਲ ਕਰਦੇ ਹਾਂ। ਅੰਬਾਲਾ ਸੀ, ਜਲੰਧਰ, ਲਾਹੌਰ, ਮੁਲਤਾਨ ਤੇ ਰਾਵਲਪਿੰਡੀ। ਆਜ਼ਾਦੀ ਵੇਲੇ ਅੰਬਾਲਾ, ਜਲੰਧਰ, ਲਾਹੌਰ, ਮੁਲਤਾਨ ਤੇ ਰਾਵਲਪਿੰਡੀ ਕਿੰਨੀਆਂ ਸੀ? 5। ਤੇ ਆਜ਼ਾਦੀ ਤੋਂ ਬਾਅਦ ਵੀ 5 ਹੀ ਸੀ, ਪਰ ਅੰਬਾਲਾ ਕਿਹੜੇ ਕਿਹੜੇ ਰਹਿ ਗਏ ਸੀ? ਹੁਣ ਫਿਰੋਜ਼ਪੁਰ, ਅੱਜ ਦੀਆਂ ਜਿਹੜੀਆਂ ਅੱਜ ਦੀਆਂ ਨੇ, ਫਿਰੋਜ਼ਪੁਰ, ਫਰੀਦਕੋਟ, ਪਟਿਆਲਾ, ਜਲੰਧਰ ਤੇ ਰੂਪਨਗਰ। ਠੀਕ ਆ ਜੀ। ਆਜ਼ਾਦੀ ਤੋਂ ਪਹਿਲਾਂ ਵੀ 5 ਸੀ, ਉਹ ਕਿਹੜੀਆਂ ਸੀ? ਅੰਬਾਲਾ ਸੀ, ਜਲੰਧਰ ਸੀ, ਲਾਹੌਰ ਸੀ, ਮੁਲਤਾਨ ਸੀ ਤੇ ਰਾਵਲਪਿੰਡੀ ਸੀ। ਠੀਕ ਹੈ ਜੀ। ਤੇ ਆਜ਼ਾਦੀ ਤੋਂ ਬਾਅਦ ਹੁਣ ਅੱਜ ਦੀ ਫਿਰੋਜ਼ਪੁਰ ਆ, ਫਰੀਦਕੋਟ ਆ। ਦੇਖੋ ਯਾਦ ਕਿਵੇਂ ਕਰਨੀ ਆ, ਫਿਰੋਜ਼ਪੁਰ, ਫਰੀਦਕੋਟ, ਪਟਿਆਲਾ, ਜਲੰਧਰ ਤੇ ਰੂਪਨਗਰ। ਠੀਕ ਆ ਜੀ। ਨੈਕਸਟ ਕਹਿੰਦਾ 1947 ਤੋਂ ਬਾਅਦ ਪੱਛਮੀ ਪੰਜਾਬ ਦੀ ਰਾਜਧਾਨੀ ਕੀ ਸੀ? ਹੁਣ ਪੱਛਮੀ ਪੰਜਾਬ ਕੌਣ ਆ ਜੀ? ਪੱਛਮੀ ਪੰਜਾਬ ਆਪਣਾ ਹੋ ਗਿਆ ਪਾਕਿਸਤਾਨ। ਪਾਕਿਸਤਾਨ ਦੀ ਰਾਜਧਾਨੀ ਕਿਹੜੀ ਸੀ? ਲਾਹੌਰ। ਠੀਕ ਆ ਜੀ। ਹੁਣ ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਦੁਆਬ ਰੇਗਿਸਤਾਨ ਵਿੱਚ ਸਥਿਤ ਹੈ? ਠੀਕ ਹੈ ਜੀ। ਕਿਹੜਾ ਦੁਆਬ ਰੇਗਿਸਤਾਨ ਵਿੱਚ ਸਥਿਤ ਹੈ? ਆਪਣਾ ਜੀ ਹੋ ਜਾਊਗਾ ਸਿੰਧ ਸਾਗਰ ਦੁਆਬ। ਠੀਕ ਹੈ ਜੀ। ਸਿੰਧ ਸਾਗਰ ਦੁਆਬ ਕਿੱਥੇ ਆ ਹੁਣ? ਰੇਗਿਸਤਾਨ 'ਚ ਸਥਿਤ ਆ। ਤੇ ਸਿੰਧ ਸਾਗਰ ਦੁਆਬ, ਇਹ ਜਿਹੜੀ ਇੰਦੂ ਨਦੀ ਸੀ ਨਾ, ਸਿੰਧੂ ਨਦੀ ਜਿਹਨੂੰ ਆਪਾਂ ਕਹਿੰਦੇ ਸਿੰਧੂ ਨਦੀ, ਸਿੰਧੂ ਤੋਂ ਬਾਅਦ ਹੈਗਾ ਤੇ ਜੇਹਲਮ ਨਦੀ। ਠੀਕ ਆ ਜੀ। ਜੇਹਲਮ ਸਿੰਧੂ ਦੀ ਟ੍ਰਿਬਿਊਟਰੀ ਹੈ ਜੇਹਲਮ ਨਦੀ। ਇਹਦੇ ਵਿੱਚ ਜਿਹੜਾ ਵੀ ਏਰੀਆ ਪੈਂਦਾ ਸਿੰਧੂ ਨਦੀ ਤੇ ਜੇਹਲਮ ਨਦੀ ਵਿੱਚ, ਉਹਨੂੰ ਸਿੰਧ ਸਾਗਰ ਦੁਆਬ ਕਹਿੰਦੇ ਨੇ। ਇਹ ਅੱਜ ਰੇਗਿਸਤਾਨ ਹੈ। ਠੀਕ ਹੈ ਜੀ। ਇਹ ਪਾਕਿਸਤਾਨ 'ਚ ਆ। ਤੇ ਹੁਣ ਪੰਜਾਬ ਦੇ ਦੁਆਬ ਆਹ ਦੇਖੋ, ਦੀਂਹਦਾ ਹੋਣਾ ਤੁਹਾਨੂੰ, ਸਿੰਧੂ ਤੇ ਜੇਹਲਮ ਵਿੱਚ ਕਿਹੜਾ ਆ ਗਿਆ? ਸਿੰਧ ਸਾਗਰ ਦੁਆਬ ਤੇ ਸਿੰਧ ਸਾਗਰ ਦੁਆਬ। ਠੀਕ ਆ ਜੀ। ਸਿੰਧ ਸਾਗਰ ਦੁਆਬ। ਤੇ ਜੇਹਲਮ ਤੇ ਚਨਾਬ 'ਚ ਕਿਹੜਾ ਦੁਆਬ ਆ ਗਿਆ? ਜੇਹਲਮ ਤੇ ਚਨਾਬ 'ਚ, ਜੇਹਲਮ ਤੇ ਚਨਾਬ 'ਚ, ਜੇਹਲਮ ਤੇ ਚਨਾਬ, ਇਹਨੂੰ ਕੀ ਕਹਿੰਦੇ ਨੇ ਆਪਾਂ? ਕਿਹੜਾ ਇਹ ਝੱਜ, ਜੇਹਲਮ ਤੇ ਚਨਾਬ 'ਚ ਝੱਜ। ਠੀਕ ਆ ਜੀ। ਚਨਾਬ ਤੇ ਜੇਹਲਮ, ਜੇਹਲਮ ਇਹਨੂੰ ਆਪਾਂ ਕਹਿੰਦੇ ਹਾਂ ਜੇਹਲਮ ਤੇ ਚਨਾਬ ਝੱਜ। ਠੀਕ ਆ ਜੀ। ਇਹ ਝੱਜ ਦੁਆਬ ਆ ਗਿਆ। ਤੇ ਉਦੋਂ ਬਾਅਦ ਚਨਾਬ ਤੇ ਰਾਵੀ 'ਚ ਕਿਹੜਾ ਦੁਆਬ ਆ ਗਿਆ? ਰਚਨਾ। ਰਾਵੀ ਤੋਂ ਰ ਚ, ਚਨਾਬ ਤੋਂ ਰਚਨਾ, ਚਨਾਬ। ਠੀਕ ਆ ਜੀ। ਤੇ ਉਦੋਂ ਬਾਅਦ ਆ ਗਿਆ ਆਪਣਾ ਰਾਵੀ ਤੋਂ ਬਾਅਦ ਰਾਵੀ ਤੇ ਬਿਆਸ ਵਿਚਕਾਰ, ਇਹਨੂੰ ਬਾਰੀ ਦੁਆਬ ਕਹਿੰਦੇ ਨੇ। ਬਿਆਸ ਤੋਂ ਬਾ, ਰਾਵੀ ਤੋਂ ਰੀ, ਬਾਰੀ। ਠੀਕ ਆ ਜੀ, ਬਾਰੀ ਦੁਆਬ। ਉਦੋਂ ਬਾਅਦ ਆਪਣਾ ਆ ਗਿਆ ਬਿਆਸ ਤੇ ਸਤਲੁਜ, ਇਹਨੂੰ ਬਿਸਤ ਕਹਿੰਦੇ ਨੇ। ਕੀ ਕਹਿੰਦੇ ਨੇ ਜੀ? ਬਿਸਤ ਦੁਆਬ। ਠੀਕ ਆ ਜੀ। I hope ਵਧੀਆ ਸਮਝ ਲੱਗੀ ਹੋਵੇ।
ਹੁਣ ਕਹਿੰਦਾ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਸਰਹੱਦ ਪਾਕਿਸਤਾਨ ਨਾਲ ਲੱਗਦੀ ਆ? ਠੀਕ ਆ ਜੀ, ਕਿੰਨੇ ਜ਼ਿਲ੍ਹਿਆਂ ਦੀ ਹੱਦ ਪਾਕਿਸਤਾਨ ਨਾਲ ਲੱਗਦੀ ਆ? 5 ਦੀ ਲੱਗਦੀ ਆ, 6 ਦੀ ਲੱਗਦੀ ਆ, 7 ਦੀ ਲੱਗਦੀ ਆ, 8 ਦੀ, 9 ਦੀ, ਇਹ ਆਪਣਾ ਇੰਨੇ ਤਾਂ ਆਪਸ਼ਨਾਂ ਵੀ ਨਹੀਂ, ਤਾਂ ਆਪਾਂ ਲਿਖਾਂਗੇ 5 ਦੀ। ਠੀਕ ਆ ਜੀ, 5 ਦੀ ਲੱਗਦੀ ਕਿ 6 ਦੀ ਦੱਸੋ? ਆਹ ਦੇ ਆ ਗਿਆ ਆਪਣਾ, ਇਹ ਤੋਂ ਪਹਿਲਾਂ ਦੇਖ ਲੈਂਦੇ ਹਾਂ ਕਿੰਨਿਆਂ ਦੀ ਲੱਗਦੀ ਆ। ਠੀਕ ਆ ਜੀ, ਆਪਣਾ ਆ ਗਿਆ ਹਿੱਸਾ ਪਾਕਿਸਤਾਨ ਦਾ, ਇੱਕ ਜ਼ਿਲ੍ਹਾ ਪਠਾਨਕੋਟ ਹੋ ਗਿਆ 1, 2 ਗੁਰਦਾਸਪੁਰ, ਤੀਜਾ ਅੰਮ੍ਰਿਤਸਰ, ਚੌਥਾ ਤਰਨਤਾਰਨ, ਪੰਜਵਾਂ ਆਪਣਾ ਫਿਰੋਜ਼ਪੁਰ, ਛੇਵਾਂ ਫਾਜ਼ਿਲਕਾ। ਕਿੰਨੇ ਜ਼ਿਲ੍ਹਿਆਂ ਦੀ ਲੱਗਦੀ ਆ ਜੀ? 6 ਦੀ। ਠੀਕ ਆ ਜੀ, 6 ਜ਼ਿਲ੍ਹਿਆਂ ਦੀ। ਠੀਕ ਆ ਜੀ, 6 ਜ਼ਿਲ੍ਹੇ ਆਪਣੇ ਪਾਕਿਸਤਾਨ ਨਾਲ ਸਰਹੱਦ ਬਣਾਉਂਦੇ ਆ। ਆਹ ਦੇਖ ਲਿਆ ਆਪਾਂ। ਹੁਣ ਕਹਿੰਦਾ ਸਤਲੁਜ ਦਰਿਆ ਦਾ ਪੁਰਾਣਾ ਨਾਂ ਕੀ ਸੀ? ਸਤਲੁਜ ਦਰਿਆ ਦਾ ਪੁਰਾਣਾ ਨਾਂ ਮਤਲਬ ਵੈਦਿਕ ਨਾਮ ਸਤੁਦਰੀ ਸੀ। ਠੀਕ ਆ ਜੀ, ਸਤੁਦਰੀ, ਵੈਦਿਕ ਨਾਮ ਸਤੁਦਰੀ ਸੀ ਸਤਲੁਜ ਦਾ। ਕਿਹਦਾ? ਸਤਲੁਜ ਦਾ ਪੁਰਾਣਾ ਨਾਂ ਕੀ ਸੀ? ਸਤੁਦਰੀ। ਵਿਪਾਸਾ ਕਿਹਦਾ ਨਾਮ ਸੀ? ਬਿਆਸ ਦਾ ਨਾਮ ਸੀ। ਚਨਾਬ ਦਾ ਕੀ ਸੀ? ਅਸਕਨੀ। ਤੇ ਪਰਸ਼ਨੀ ਕਿਹਦਾ ਨਾਮ ਸੀ? ਰਾਵੀ ਨਦੀ ਦਾ। ਠੀਕ ਆ ਜੀ, ਰਾਵੀ ਦਰਿਆ ਦਾ। ਹੁਣ ਜਿਵੇਂ ਆਪਾਂ ਯਾਦ ਕਰ ਸਕਦੇ ਹਾਂ ਚਨਾਬ 'ਤੇ ਕੀ ਜ਼ਿਆਦਾਤਰ ਆਪਾਂ ਨੇ ਆਸਕਾਂ ਦੀ ਕਹਾਣੀ ਪੜ੍ਹੀਆਂ ਨੇ ਚਨਾਬ 'ਤੇ, ਤਾਂ ਉਹਨੂੰ ਕਹਿੰਦੇ ਨੇ ਆਸਕਨੀ। ਠੀਕ ਆ ਜੀ, ਹੁਣ ਬਿਆਸ ਨੂੰ ਤਾਂ ਸਿੰਪਲ ਬਿਆਸ ਤੋਂ ਬਿਆਸ, ਵਿਪਾਸਾ ਵੀ ਬਿਆਸ ਤੋਂ। ਹੁਣ ਰਾਵੀ ਦਾ ਸੀ ਪੁਰਸ਼ਨੀ। ਠੀਕ ਆ ਜੀ, I hope ਇਹ ਸਮਝ ਲੱਗੀ ਹੋਵੇ ਤੁਹਾਨੂੰ। ਹੁਣ ਘੱਗਰ ਨਦੀ ਦਾ ਵੈਦਿਕ ਨਾਮ, ਹੁਣ ਘੱਗਰ ਨਦੀ ਦਾ ਵੈਦਿਕ ਨਾਮ ਕੀ ਆ? ਸਿੰਧੂ ਦਾ ਆਪਾਂ ਦੇਖਿਆ, ਅਸਕਨੀ ਵੀ ਦੇਖ ਲਿਆ, ਤਾਂ ਦ੍ਰਿਸ਼ਟਵਤੀ। ਠੀਕ ਆ ਜੀ, ਘੱਗਰ ਨਦੀ ਦਾ ਕੀ ਆ ਗਿਆ? ਦ੍ਰਿਸ਼ਟਵਤੀ। ਸਿੰਧੂ ਵੀ ਦੇਖ ਲਿਆ ਆਪਾਂ ਨੇ, ਅਸਕਨੀ ਦੇਖ ਲਿਆ, ਵਿਪਾਸਾ ਦੇਖ ਲਿਆ। ਹੁਣ ਕੀ ਰਹਿ ਗਿਆ? ਘੱਗਰ ਨਦੀ ਦਾ ਕੀ ਆ ਗਿਆ? ਦ੍ਰਿਸ਼ਟਵਤੀ। ਠੀਕ ਆ ਜੀ, ਹੁਣ ਕਹਿੰਦਾ ਅਜੋਕੇ ਪੰਜਾਬ ਵਿੱਚ ਕਿਹੜੇ ਦਰਿਆ ਵਹਿੰਦੇ ਹਨ? ਅਜੋਕੇ ਪੰਜਾਬ 'ਚ ਕਿਹੜਾ ਦਰਿਆ ਵਹਿੰਦੇ ਨੇ? ਸਤਲੁਜ ਵੀ ਵਹਿੰਦਾ, ਬਿਆਸ ਵੀ ਵਹਿੰਦਾ, ਰਾਵੀ ਵੀ ਵਹਿੰਦਾ, ਤਾਂ ਉਪਰੋਕਤ ਸਾਰੇ। ਠੀਕ ਆ ਜੀ, ਆਹ ਦੇਖ ਲਓ, ਆਹ ਦੇਖੋ, ਆਹ ਪੰਜਾਬ 'ਚੋਂ ਆਪਣੇ ਕਿਹੜੇ ਕਿਹੜੇ ਲੰਘਦੇ ਨੇ ਅੱਜ ਕੱਲ੍ਹ? ਇੱਕ ਤਾਂ ਸਤਲੁਜ ਆ, ਆਹ ਬਿਆਸ ਆ, ਫਿਰ ਇਹ ਤੋਂ ਬਾਅਦ ਰਾਵੀ ਆ। ਠੀਕ ਆ ਜੀ, ਅਤੇ ਕਿਹੜਾ? ਰਾਵੀ। ਆਹ ਦੇ ਰਾਵੀ ਆ ਜਾਂਦਾ ਰਾਵੀ। ਠੀਕ ਆ ਜੀ, ਹੁਣ ਜੇ ਆਪਾਂ ਦੇਖਿਆ ਜਾਵੇ ਵੀ ਸਤਲੁਜ ਦਰਿਆ ਆਪਣਾ ਕਿੱਥੋਂ ਸ਼ੁਰੂ ਹੁੰਦਾ? ਸਤਲੁਜ ਦਰਿਆ ਹੁੰਦਾ ਮਾਨਸਰੋਵਰ ਲੇਕ ਤੋਂ। ਕਿੱਥੋਂ ਹੁੰਦਾ? ਮਾਨਸਰੋਵਰ ਲੇਕ ਤੋਂ। ਮਾਨਸਰੋਵਰ ਲੇਕ ਆਹ ਦੇ। ਜੇ ਆਪਾਂ ਕਹਦੇ ਸਿੰਧੂ ਨਦੀ, ਤਾਂ ਸਿੰਧੂ ਨਦੀ ਕੈਲਾਸ਼ ਗਲੇਸ਼ੀਅਰ ਤੋਂ ਨਿਕਲਦੀ ਹੈ। ਦੋਨੇ ਕਿੱਥੇ ਨੇ? ਤਿੱਬਤ 'ਚ ਨੇ। ਠੀਕ ਆ ਜੀ, ਤਿੱਬਤ 'ਚ ਨੇ। ਗਾਹਾਂ ਇਹ ਇੱਥੇ ਜਾ ਕੇ ਪੰਚਨਦ ਬਣਾਉਂਦੇ ਨੇ। ਆਹ ਦੇ ਸ਼ਹਿਰ ਪੰਚਨਦ ਉਰੇ ਬਣਾਉਂਦੇ ਆ। ਠੀਕ ਆ ਜੀ, ਪੰਜ ਹੀ ਨਦੀਆਂ ਜਦੋਂ ਮਿਲਦੀਆਂ ਨੇ ਆ ਕੇ ਤਾਂ ਉੱਥੇ ਕੀ ਬਣਦਾ? ਪੰਚਨਦ ਬਣਦਾ। ਠੀਕ ਆ ਜੀ, ਪੰਚਨਦ, ਪੰਚਨਦ।
ਤੇ ਹੁਣ ਆ ਗਏ ਆਪਾਂ ਇਹ ਆਪਣਾ ਮਤਲਬ ਲਗਭਗ ਹੁਣ ਕਲਾਸ ਆਪਾਂ ਇਹ ਤਾਂ ਸੀਗੀ ਜਾਣ ਪਛਾਣ ਮੁੱਢਲੀ ਪੰਜਾਬ ਦੀ। ਹੁਣ ਥੋੜ੍ਹੀ ਜਿਹੀ ਕਲਾਸ ਆਪਾਂ GK ਦੇ ਵੱਲ ਨੂੰ ਲੈ ਕੇ ਜਾਵਾਂਗੇ, ਜਿਹੜੀ ਆਪਾਂ ਜਿੱਥੋਂ ਕਲਾਸ ਸ਼ੁਰੂ ਕਰਨੀ ਆ। ਹਲੇ ਵੀ ਆਪਣੀ ਸ਼ੁਰੂ ਨੂੰ ਹੀ ਆ ਵੀ ਮਤਲਬ GK ਦੇ ਟੋਪਿਕ ਮੈਂ ਸੋਚਿਆ ਵੀ ਅੱਜ ਹੀ ਕਰਾ ਦਾਂ, ਇੱਕ ਬਣਦਾ ਤਾਂ ਬਾਅਦ ਚੋਂ ਆ। ਠੀਕ ਹੈ ਜੀ। ਤਾਂ ਪੈਪਸੂ ਦਾ ਪੁਰਾਣਾ ਨਾਮ ਕੀ ਸੀ? ਪੈਪਸੂ ਦਾ ਪੁਰਾਣਾ ਨਾਮ ਕੀ ਸੀ? Punjab and East Patiala State Union, Patiala and East Punjab State Union, Patiala and East Punjab Law State Union ਜਾਂ Patiala and West Punjab Union. ਤਾਂ ਇਹਦਾ ਰਾਈਟ ਆਨਸਰ ਹੋ ਜਾਊਗਾ Patiala and East Punjab Union. ਠੀਕ ਹੈ ਜੀ, ਪਟਿਆਲਾ ਐਂਡ ਈਸਟ ਪੰਜਾਬ। ਹੁਣ ਪੈਪਸੂ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਪੈਪਸੂ ਦਾ ਗਠਨ ਕਦੋਂ ਹੋਇਆ ਸੀ? 15 ਜੁਲਾਈ ਤੇ 1948 ਨੂੰ। ਕਦੋਂ ਹੋਇਆ ਸੀ? 15 ਜੁਲਾਈ ਤੇ 1948 ਨੂੰ। ਠੀਕ ਹੈ ਜੀ। ਤੇ ਉਦੋਂ ਬਾਅਦ ਕਹਿੰਦਾ ਪੈਪਸੂ ਵਿੱਚ ਕਿੰਨੀਆਂ ਰਿਆਸਤਾਂ ਸੀ? 8 ਸੀ। ਪਟਿਆਲਾ ਸੀ, ਨਾਭਾ, ਜੀਂਦ, ਮਲੇਰਕੋਟਲਾ, ਨਾਲਾਗੜ੍ਹ, ਕਲਸੀਆਂ, ਕਪੂਰਥਲਾ, ਫਰੀਦਕੋਟ। ਮਲੇਰਕੋਟਲਾ ਇਹਨਾਂ 'ਚ ਮੁਸਲਮਾਨ ਰਿਆਸਤ, ਠੀਕ ਹੈ, ਮੁਸਲਿਮ ਰਿਆਸਤ ਸੀ। ਨਾਲਾਗੜ੍ਹ ਸਭ ਤੋਂ ਪੁਰਾਣੀ ਰਿਆਸਤ ਸੀ, ਜਿਹਨੂੰ ਆਪਾਂ ਮਤਲਬ ਰਾਜਪੂਤ ਕਹਿੰਦੇ ਹਾਂ, ਰਾਜਪੂਤਾਂ ਦੀ। ਇਹਦਾ ਖੇਤਰਫਲ ਕਿੰਨਾ ਸੀ? 26,208 ਕਿਲੋਮੀਟਰ ਵਰਗ ਕਿਲੋਮੀਟਰ, 26,208 ਵਰਗ ਕਿਲੋਮੀਟਰ। ਇਹਦੇ ਵਿੱਚ 6 ਰਿਆਸਤਾਂ ਸਲੂਟ ਰਿਆਸਤਾਂ ਸੀ ਅਤੇ 2 ਰਿਆਸਤਾਂ ਗੈਰ ਸਲੂਟ ਸੀ। ਗੈਰ ਸਲੂਟ ਨਾਲਾਗੜ੍ਹ ਅਤੇ ਕਲਸੀਆਂ। ਮਤਲਬ ਇਹਨਾਂ ਜਿਹੜੇ 6 ਰਿਆਸਤਾਂ ਸੀ, ਸਲੂਟ ਰਿਆਸਤਾਂ ਦਾ ਮਤਲਬ ਇਹ ਹੁੰਦਾ ਵੀ ਇਹਨਾਂ ਨੂੰ ਸਲੂਟ ਮਿਲਦੀ ਸੀ। ਠੀਕ ਆ ਜੀ। ਇਹਨਾਂ ਨੂੰ ਮਹਾਰਾਜਾ ਕਹਿੰਦੇ ਸੀ, ਇਹਨਾਂ ਨੂੰ ਇਕੱਲਾ ਰਾਜੇ ਕਹਿੰਦੇ ਸੀ। ਠੀਕ ਆ ਜੀ, ਮਹਾਰਾਜੇ ਅਤੇ ਰਾਜਾ ਕਹਿੰਦੇ ਸੀ ਇਹਨਾਂ ਨੂੰ। ਜਿਹੜੇ ਗੈਰ ਸਲੂਟ, ਮਤਲਬ ਗੈਰ ਸਲੂਟ ਸੀ, ਇਹਨਾਂ 'ਚ ਰਾਜੇ ਕਹਿੰਦੇ ਹੁੰਦੇ ਸੀ, ਇਹਨਾਂ 'ਚ ਮਹਾਰਾਜੇ ਕਹਿੰਦੇ ਸੀ। 6 ਸੀਗੀਆਂ, ਯਾਦ ਕਰ ਲਓ, ਕਈ ਵਾਰ ਪੁੱਛ ਲੈਂਦਾ ਜਾਂਦਾ ਵੀ ਕਿੰਨੀਆਂ ਸਲੂਟ ਸੀ। ਸਲੂਟ 6 ਸੀ ਅਤੇ ਗੈਰ ਸਲੂਟ 2 ਸੀ, ਨਾਲਾਗੜ੍ਹ ਅਤੇ ਕਲਸੀਆਂ। ਹੋਰ ਜਾਣਕਾਰੀ ਪੈਪਸੂ ਬਾਰੇ ਕਹਿੰਦਾ ਪੈਪਸੂ ਦਾ ਪਹਿਲਾ ਰਾਜ ਪ੍ਰਮੁੱਖ ਕਿਹੜਾ ਸੀ? ਯਾਦਵਿੰਦਰ ਸਿੰਘ ਸੀ। ਪਹਿਲਾ ਉਪ ਰਾਜ ਪ੍ਰਮੁੱਖ ਜਗਤਜੀਤ ਸਿੰਘ ਸੀ। ਇਹ ਬਹੁਤ ਧਿਆਨਯੋਗ ਗੱਲ ਆ। ਪਹਿਲਾ ਰਾਜ ਪ੍ਰਮੁੱਖ ਮਹਾਰਾਜਾ ਪਟਿਆਲੇ ਦਾ ਸੀ ਯਾਦਵਿੰਦਰ ਅਤੇ ਉਪ ਰਾਜ ਪ੍ਰਮੁੱਖ ਕਪੂਰਥਲੇ ਰਿਆਸਤ ਤੋਂ ਸੀ ਜਗਤਜੀਤ। ਅਤੇ ਪਹਿਲਾ ਮੁੱਖ ਮੰਤਰੀ ਸੀਗਾ ਆਪਣਾ ਗਿਆਨ ਸਿੰਘ ਰਾੜੇਵਾਲਾ, ਇਹ ਆਜ਼ਾਦ ਬੰਦਾ ਸੀ। ਉਪ ਮੁੱਖ ਮੰਤਰੀ ਕਿਹੜਾ ਸੀ? ਬ੍ਰਿਜ ਭਾਨ। ਦੂਜਾ ਮੁੱਖ ਮੰਤਰੀ ਆਪਣਾ ਜਿਹੜਾ ਇਹਦਾ ਹੋਇਆ ਰਘੂਬਰ ਸਿੰਘ, ਠੀਕ ਹੈ, ਇਹ ਕਾਂਗਰਸ ਦਾ ਸੀ। ਅਤੇ ਤੀਜਾ ਮੁੱਖ ਮੰਤਰੀ ਜਿਹੜਾ ਪਹਿਲਾਂ ਆਪਣਾ ਉਪ ਮੁੱਖ ਮੰਤਰੀ ਸੀ ਬ੍ਰਿਜ ਭੂਸ਼ਣ, ਉਹੀ ਮੁੱਖ ਮੰਤਰੀ ਬਣ ਗਿਆ ਸੀ। ਬਸ ਇੰਨਾ ਹੀ ਹੋਇਆ ਸੀ। ਇਹਦੀਆਂ ਵਿਧਾਨ ਸਭਾ ਦੀਆਂ 60 ਸੀਟਾਂ ਸੀ ਅਤੇ 4 ਸੀਗੀਆਂ ਲੋਕ ਸਭਾ ਦੀਆਂ। 1953 ਅਤੇ 54 'ਚ ਪੈਸੂ 'ਚ ਕੀ ਆ ਗਿਆ ਸੀ? ਰਾਸ਼ਟਰਪਤੀ ਰਾਜ ਆ ਗਿਆ ਸੀ। ਅਤੇ 1 ਨਵੰਬਰ 1956 ਨੂੰ ਕੀ ਕਰ ਲਿਆ ਗਿਆ? ਪੈਪਸੂ ਨੂੰ ਪੁਨਰਗਠਨ ਕਰਕੇ ਪੰਜਾਬ 'ਚ ਮਿਲਾ ਲਿਆ ਗਿਆ ਸੀ।
ਹੁਣ ਆਪਣੀ ਆ ਗਈ ਆਪਾਂ GK ਜਿਹੜੀ ਮਤਲਬ ਸ਼ੁਰੂ ਤੋਂ ਸ਼ੁਰੂ ਕਰੀ ਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਹੁਣ ਇਹ ਕਿਹਨੂੰ ਨਹੀਂ ਪਤਾ? ਜਿਹਨੂੰ ਨਹੀਂ ਪਤਾ ਭਾਈ ਉਹਦੇ ਲਈ ਤਾਂ ਫਿਰ ਲਾਹਨਤ ਦੀ ਗੱਲ ਆ। 15 ਅਪ੍ਰੈਲ 1469 ਨੂੰ ਹੋਇਆ, 13 ਅਪ੍ਰੈਲ 1469 ਨੂੰ, 16 ਅਪ੍ਰੈਲ 1479 ਨੂੰ, 11 ਦਸੰਬਰ 1469 ਨੂੰ। ਤਾਂ ਇਹਦਾ ਰਾਈਟ ਆਨਸਰ ਹੋ ਜਾਊਗਾ ਜੀ ਆਪਣਾ 15 ਅਪ੍ਰੈਲ 1469 ਨੂੰ। ਠੀਕ ਆ ਜੀ, 15 ਅਪ੍ਰੈਲ 1469 ਨੂੰ ਕਿ 13 ਅਪ੍ਰੈਲ 1469 ਨੂੰ ਦੱਸੋ ਜੀ, ਸੌਰੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? 15 ਅਪ੍ਰੈਲ 1469 ਨੂੰ। ਹੁਣ ਕਹਿੰਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਆਹ ਵੇਲੇ ਉਮਰ ਕਿੰਨੀ ਸੀ? ਤਾਂ ਵਿਆਹ ਵੇਲੇ ਇਹਨਾਂ ਦੀ ਉਮਰ ਕਿੰਨੀ ਸੀ? 14 ਸਾਲ ਸੀ, 16 ਸਾਲ ਸੀ, 18 ਸਾਲ ਸੀ, 22 ਸਾਲ ਸੀ। ਤਾਂ ਰਾਈਟ ਆਨਸਰ ਆ ਜੂ 14 ਸਾਲ ਸੀ। ਠੀਕ ਹੈ ਜੀ। ਹੁਣ ਕਹਿੰਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਮ ਕੀ ਸੀ? ਬੀਬੀ ਸੁਲੱਖਣੀ, ਬੀਬੀ ਖੀਵੀ, ਮਹਿਤਾਬ ਕੌਰ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਇਹਦਾ ਰਾਈਟ ਆਨਸਰ ਆ ਜੂ ਬੀਬੀ ਸੁਲੱਖਣੀ। ਠੀਕ ਆ ਜੀ, ਰਾਈਟ ਆਨਸਰ। ਤੇ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸਨ? ਭਾਈ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸਨ? ਕਰਤਾਰਪੁਰ ਮਿਲੇ ਸੀ, ਸੁਲਤਾਨਪੁਰ ਲੋਧੀ, ਫੈਜ਼ਾਬਾਦ, ਲਾਹੌਰ। ਕਿੱਥੇ ਮਿਲੇ ਸੀ? ਇਹਦਾ ਰਾਈਟ ਆਨਸਰ ਹੋ ਜਾਊਗਾ ਜੀ ਆਪਣਾ ਸੁਲਤਾਨਪੁਰ ਲੋਧੀ ਵਿੱਚ। ਠੀਕ ਹੈ ਜੀ। ਤੇ ਇਹ ਸੀਗੀ ਅੱਜ ਦੀ GK ਦੀ ਕਲਾਸ। ਤੁਹਾਨੂੰ ਇਹ ਕਲਾਸ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਦੱਸੋ ਜੀ। ਠੀਕ ਆ, ਤੇ ਕਲਾਸ ਜ਼ਰੂਰ ਦੇਖਿਆ ਕਰੋ ਜੀ, ਜਿਹਦੇ ਕੋਲ ਵੀ ਪਹੁੰਚਦੀ ਆ ਤਾਂ ਜ਼ਰੂਰ ਦੇਖੋ। ਤੇ ਜੇਕਰ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਠੀਕ ਹੈ ਜੀ। ਤੇ ਜੇਕਰ ਤੁਸੀਂ ਪਹਿਲੀ ਵਾਰ ਜਦੋਂ ਜਾਂ ਤੁਹਾਡੇ ਕੋਲ ਕਦੋਂ ਵੀ ਵੀਡੀਓ ਆਉਂਦੀ ਹੈ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਵੀਡੀਓ ਜ਼ਰੂਰ ਦੇਖਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਆ ਕਰੋ। ਤੇ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਸਾਨੂੰ ਕਮੈਂਟ ਕਰਕੇ ਦੱਸੋ। ਤੇ ਇਹ ਸੀਰੀਜ਼ ਨਾਲ ਜੇਕਰ ਤੁਸੀਂ ਜੁੜੇ ਰਹੋਗੇ ਤਾਂ ਤੁਹਾਨੂੰ ਜੇਕਰ 20 ਨੰਬਰਾਂ ਦੀ ਪੰਜਾਬ GK ਆਉਂਦੀ ਆ, ਪੰਜਾਬ GK 20 ਨੰਬਰਾਂ ਦੀ, 20 ਦੀ ਤਾਂ ਨਹੀਂ ਆਉਂਦੀ, ਜੇਕਰ ਲਗਭਗ ਮਤਲਬ 15 ਕੁ ਨੰਬਰਾਂ ਦੀ ਪੰਜਾਬ GK ਆਊਗੀ, ਜਿੱਥੋਂ ਵੀ ਮਰਜ਼ੀ ਆਵੇ, ਤਾਂ ਤੁਹਾਨੂੰ 15 ਚੋਂ 15 ਕੁਐਸਚਨ ਪੱਕੇ ਮੇਰੀ ਇਹ ਵੀਡੀਓ ਚੋਂ ਆਉਣਗੇ ਹੀ ਆਉਣਗੇ, ਇਹ ਸਾਡੀ ਗਰੰਟੀ ਆ। ਠੀਕ ਹੈ ਜੀ। ਜੇਕਰ ਤੁਸੀਂ ਇਹ ਸੀਰੀਜ਼ ਪ੍ਰੋਪਰ ਲਾਉਣਾ, ਡੇਲੀ ਲਾਉਣਾ, ਕਿੰਨੇ ਕੁ ਵੀਡੀਓ ਆਉਣਗੀਆਂ ਇਹਦੇ ਵਿੱਚ? ਵੱਧ ਤੋਂ ਵੱਧ 30 ਤੋਂ 35 ਹੋਣਗੀਆਂ। ਠੀਕ ਹੈ ਜੀ। ਦੋ ਵੀਡੀਓ ਲੱਗ ਚੁੱਕੀਆਂ ਨੇ, ਆਪਾਂ ਟੌਪਿਕ ਹੋਰ ਵੀ ਕਵਰ ਕਰਾਂਗੇ। ਹੁਣ ਸਿੱਖਾਂ ਦੇ ਮਤਲਬ ਗੁਰੂਆਂ 'ਤੇ ਲਿਆਵਾਂਗੇ ਟੌਪਿਕ, ਫਿਰ ਉਦੋਂ ਬਾਅਦ ਜੋ ਆਪਣੇ ਮਤਲਬ ਮੂਵਮੈਂਟਸ ਹੋਈਆਂ ਤੀ ਪੰਜਾਬ GK 'ਚ ਉਹ ਆਉਣਗੀਆਂ ਸਾਰੀਆਂ, ਅੰਗਰੇਜ਼ਾਂ ਦੀ ਵੇਲੇ ਦੀ ਜਿਹੜੀ ਪੰਜਾਬ 'ਚ ਹੋਈ ਆ, ਸਾਰਾ ਕੁਛ ਆਪਾਂ ਲਿਖਾਂਗੇ, ਦੇਖਾਂਗੇ। ਠੀਕ ਆ ਜੀ। ਅਤੇ ਬਹੁਤ ਹੀ ਵਧੀਆ ਢੰਗ ਨਾਲ ਸਮਝਾਵਾਂਗੇ ਤੁਹਾਨੂੰ। ਇਹ ਵੀਡੀਓ ਜੇਕਰ ਵਧੀਆ ਲੱਗੀ ਤਾਂ ਇਹਨੂੰ ਜ਼ਰੂਰ ਸ਼ੇਅਰ ਕਰੋ ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।